ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਹਰਜਸ ਨੇ ਤਿੰਨ ਸੌ ਚੌਦਾਂ ਰਨਾਂ ਦੀ ਇੱਕ ਬਹੁਤ ਵੱਡੀ ਪਾਰੀ ਖੇਡੀ, ਜਿਹਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੂਗਾ। ਤੁਸੀਂ ਪਾਰੀ ਤਿੰਨ ਸੌ ਚੌਦਾਂ ਵਾਲੀ ਖੇਡੀ ਹੈ, ਇਹ ਵੀ ਮਤਲਬ ਇੱਕ ਡ੍ਰੀਮ ਪਾਰੀ ਕਹਿ ਸਕਦੇ ਹਾਂ ਆਪਾਂ। ਹਰ ਇੱਕ ਕ੍ਰਿਕਟਰ ਚਾਹੁੰਦਾ ਕਿ ਮੈਂ ਦੋ ਸੌ ਕਰਾਂ, ਤਿੰਨ ਸੌ ਕਰਾਂ। ਦੋ ਸੌ ਤੇ ਤੁਸੀਂ ਗਏ ਤਰਤਾਲੀਵੇਂ ਓਵਰ ਤੇ, ਤਾਂ ਤੁਹਾਨੂੰ ਲੱਗਦਾ ਸੀ ਕਿ ਅੱਗੇ ਮੈਂ ਤਿੰਨ ਸੌ ਵੀ ਹੁਣ ਕਰ ਸਕਦਾ? ਕੀ ਮਾਈਂਡ 'ਚ ਕੀ ਚੱਲ ਰਿਹਾ ਸੀ ਤੁਹਾਡੇ ਉਸ ਵੇਲੇ?
ਸੌ ਤੋਂ ਬਾਅਦ ਮੈਂ ਹਰ ਬਾਲ ਛੱਕੇ ਲਈ ਮਾਰਨੀ ਸੀ।
ਹੂੰ।
ਤੇ
ਅੱਛਾ।
ਲਈ ਜਾਏਗੀ ਤਾਂ ਫਿਰ ਮੈਂ ਸਵਿੰਗ ਕਰੀ ਗਿਆ।
ਕਦੋਂ ਤੋਂ ਤੁਸੀਂ ਕ੍ਰਿਕਟ ਖੇਡਦੇ ਆ ਰਹੇ ਹੋ? ਬਚਪਨ ਦੇ ਵਿੱਚ ਕਦੋਂ ਤੋਂ ਤੁਸੀਂ ਲੱਗ ਗਏ ਸੀ, ਜਾਂ ਤੁਹਾਨੂੰ ਲੱਗਿਆ ਜਾਂ ਤੁਹਾਡੇ ਪੇਰੈਂਟਸ ਨੂੰ ਲੱਗਿਆ ਕਿ ਹਾਂ ਹਰਜਸ ਕ੍ਰਿਕਟਰ ਬਣ ਸਕਦਾ, ਇਹਨੂੰ ਇਸ ਲਾਈਨ 'ਚ ਪਾਉਂਦੇ ਆ?
ਮੰਮੀ ਪਾਪਾ ਨੂੰ ਤਾਂ ਵੈਸੇ ਕੋਈ ਕੋਈ ਸ਼ੌਂਕ ਨਹੀਂ ਸੀ ਕ੍ਰਿਕਟ ਦਾ। ਰਿਵਰਸਬੀ ਗੁਰਦੁਆਰੇ ਸਾਡੇ ਉੱਥੇ ਕੋਰਟ ਸੀ ਲੋਕਲ ਕਲੱਬ 'ਚ।
ਹਾਂ।
ਉਹਨਾਂ ਨੇ ਸ਼ੁਰੂ ਕੀਤਾ ਸੀ, ਮੈਨੂੰ ਪਾਪਾ ਨੂੰ ਕਿਹਾ ਵੀ ਸਾਨੂੰ ਇੱਕ ਪਲੇਅਰ ਚਾਹੀਦਾ ਹੈ ਇਸ ਹਫਤੇ ਲਈ, ਤੇ ਮੈਂ ਇਹਨੂੰ ਲੈ ਜਾਵਾਂ?
ਹਾਂ। ਜੀ।
ਤੇ ਪਾਪਾ ਕਹਿੰਦੇ ਹਾਂਜੀ ਲੈ ਜਾਓ, ਪਰ ਮੈਂ ਨਹੀਂ ਕਦੀ ਲੈ ਕੇ ਜਾਊਂਗਾ ਇਹਨੂੰ।
ਅੱਛਾ, ਪਰ ਉਦੋਂ ਏਜ ਕੀ ਸੀ ਤੁਹਾਡੀ?
ਮੈਂ ਹੈਗਾ ਸੀ ਅੱਠ ਸਾਲਾਂ ਦਾ।
ਤੁਸੀਂ ਗਏ ਫਿਰ ਉਹ ਮੈਚ ਖੇਡਿਆ ਉੱਥੇ? ਉਹ ਉਹ ਤੁਹਾਡਾ ਮਤਲਬ ਪਹਿਲਾ ਇਨਫੀਲਡ ਦੇ ਵਿੱਚ ਕ੍ਰਿਕਟ ਦਾ ਮੈਚ ਸੀਗਾ ਉਹ, ਜਾਂ ਉਸ ਤੋਂ ਪਹਿਲਾਂ ਖੇਡਦੇ ਹੁੰਦੇ ਸੀ ਤੁਸੀਂ?
ਨਾ, ਪਹਿਲਾ ਸੀ ਮੇਰਾ।
ਤੇ ਫਿਰ ਫੈਮਿਲੀ ਦਾ ਸਪੋਰਟ ਮਿਲਿਆ ਪੂਰਾ ਫਿਰ ਉਦੋਂ, ਉਸ ਤੋਂ ਬਾਅਦ ਜਦੋਂ ਤੁਸੀਂ ਇਹ ਕਰ ਲਿਆ ਕਿ ਹਾਂ ਮੈਂ ਇੱਧਰ ਹੀ ਜਾਣਾ?
ਹਾਂਜੀ ਹਾਂਜੀ, ਮਤਲਬ ਪਾਪਾ ਦਾ, ਪਾਪਾ ਮੰਮੀ ਦਾ ਦੋਨਾਂ ਦਾ ਪੂਰਾ ਸਪੋਰਟ ਮਿਲਿਆ।
ਅੱਛਾ, ਕੀ ਅੱਗੇ ਕੀ ਡ੍ਰੀਮ ਹੈ ਤੁਹਾਡਾ ਹੁਣ? ਆਸਟ੍ਰੇਲੀਆ ਦੀ ਟੀਮ ਦੇ ਵਿੱਚ ਖੇਡਣਾ, ਆਪਣੇ ਦੇਸ਼ ਦੇ ਲਈ ਖੇਡਣਾ?
ਹਾਂਜੀ, ਜਿਹੜੀ ਟੈਸਟ ਕ੍ਰਿਕਟ ਖੇਡਣਾ ਤਾਂ ਸਭ ਤੋਂ ਔਖਾ ਹੁੰਦਾ, ਉਹੀ ਖੇਡਣ ਦਾ ਮੇਰਾ ਇਰਾਦਾ ਹੈ ਵੈਸੇ ਤਾਂ।
ਹਾਂ।
ਅੱਛਾ, ਤੁਹਾਡਾ ਫੇ ਫੇਵਰੇਟ ਫਾਰਮੈਟ ਕਿਹੜਾ? ਕਿਉਂਕਿ ਹੁਣ ਤਾਂ ਤਿੰਨ ਤਿੰਨ ਫਾਰਮੈਟ ਸਾਡੇ ਕੋਲ ਨੇ, ਹੈ ਨਾ? ਟੈਸਟ ਹੈ, ਵਨ ਡੇ ਹੈ, ਟੀ ਟਵੰਟੀ ਹੈ। ਤੁਹਾ ਤੁਹਾਡਾ ਫੇ ਫੇਵਰੇਟ ਫਾਰਮੈਟ ਕਿਹੜਾ ਹੈ?
ਫੇਵਰੇਟ ਤਾਂ ਮੇਰੇ ਸਾਰੇ ਨੇ, ਮੈਨੂੰ ਜਿਹੜਾ ਵੀ ਕ੍ਰਿਕਟ ਖਿਡਾਉਣਾ ਖਿਡਾ ਲਓ, ਮੈਂ ਤਾਂ ਸਾਰੇ ਖੇਡ ਲੂੰ।
ਹੂੰ।
ਇੱਕ ਤੁਹਾਡੀ ਇਹ ਵੀ ਤਾਰੀਫ ਬਹੁਤ ਹੋ ਰਹੀ ਹੈ ਇੰਡੀਆ ਪੰਜਾਬ ਦੇ ਵਿੱਚ ਕਿ ਹਰਜਸ ਨੇ ਆਪਣੀ ਜਿਹੜੀ ਗੁਰਸਿੱਖੀ ਆ ਉਹਨੂੰ ਕਾਇਮ ਰੱਖਿਆ। ਨਾ ਤੁਸੀਂ ਪੰਜਾਬ ਦੇ ਨਾਲ ਟੁੱਟੇ ਹੋ, ਨਾ ਤੁਸੀਂ ਪੰਜਾਬੀ ਦੇ ਨਾਲ ਟੁੱਟੇ ਹੋ। ਅਸੀਂ ਦੇਖ ਰਹੇ ਹਾਂ ਕਿ ਤੁਹਾਡੀ ਪੰਜਾਬੀ ਬਹੁਤ ਸੋਹਣੀ ਆ, ਤੇ ਨਾ ਤੁਸੀਂ ਗੁਰਸਿੱਖੀ ਦੇ ਨਾਲ ਟੁੱਟੇ ਹੋ। ਇਹਦਾ ਕੀ ਰੀਜ਼ਨ ਹੈ? ਕਿਹਨੂੰ ਸਿਹਰਾ ਕਿਹਨੂੰ ਜਾਂਦਾ ਹੈ? ਇਹ ਕ੍ਰੈਡਿਟ ਕਿਸ ਨੂੰ ਜਾਂਦਾ? ਤੁਹਾਡੇ ਮਾਤਾ ਪਿਤਾ ਨੂੰ ਜਾਂਦਾ?
ਇਹ ਤਾਂ credit of course mummy papa ਨੂੰ ਹੀ ਜਾਂਦਾ। ਗੁਰਦੁਆਰੇ ਦੇ ਕੋਲ ਨਾਲ ਰੱਖਿਆ, ਹਰ ਵੀਕਐਂਡ ਆਪਾਂ ਜਾਣਾ, ਹਰ ਵੀਕ ਡੇਜ਼ ਵੀ ਜਾਣਾ, ਹਫ਼ਤੇ 'ਚ ਦੋ ਤਿੰਨ ਵਾਰੀ ਜਾਣਾ।
ਹੂੰ।
ਠੀਕ ਹੈ। ਪਾਠ ਵਗੈਰਾ ਵੀ ਕਰਦੇ ਹੋ ਹਰਜਸ? ਤੁਸੀਂ ਕਹਿ ਰਹੇ ਹੋ ਕਿ ਗੁਰਦੁਆਰੇ ਸਾਹਿਬ ਜਾਂਦੇ ਸੀ।
ਹਾਂਜੀ ਹਾਂਜੀ, ਕੋਸ਼ਿਸ਼ ਕਰਦਾ। ਜ਼ਿਆਦਾ ਤਾਂ ਮੈਂ ਅੱਜ ਕੱਲ੍ਹ ਲਿਸ ਮੈਂ ਸੁਣਦਾ ਹੀ ਹਾਂ।
ਠੀਕ ਹੈ।
ਅੱਛਾ, ਇੱਕ ਮੈਂ ਦੇਖ ਰਿਹਾ ਸੀ ਤੁਸੀਂ ਆਪਣੇ WhatsApp ਦੇ ਉੱਤੇ ਨਾ ਇੱਕ ਡੀ ਪੀ ਲਗਾਈ ਹੋਈ ਹੈ ਇੱਕ trophy the, she is waiting for me, ਕੁਛ ਇਸ ਤਰੀਕੇ ਨਾਲ ਲਿਖਿਆ ਹੋਇਆ। ਉਹ ਕਿਹੜੀ ਟਰੋਫੀ ਹੈ, ਮੈਂ ਜਾਣ ਸਕਦਾ?
ਅੰਡਰ ਨਾਈਨਟੀਨ ਦੀ ਵਰਲਡ ਕੱਪ ਵਾਲੀ ਹੈ ਉਹ।
ਅੱਛਾ, ਉਹ ਅੰਡਰ ਨਾਈਨਟੀਨ, ਪਰ ਉਹ ਤਾਂ ਤੁਸੀਂ ਜਿੱਤ ਲਿਆ।
ਹਾਂਜੀ ਹਾਂਜੀ।
ਸਚਿਨ ਤੇਂਦੁਲਕਰ ਜਾਂ ਹੋਰ ਬਹੁਤ ਸਾਰੇ ਗ੍ਰੇਟ ਪਲੇਅਰ ਹੋਏ ਨੇ, ਬ੍ਰਾਇਨ ਲਾਰਾ ਹੋ ਗਏ। ਤੁਹਾਡੇ ਆਈਡੀਅਲ ਪਲੇਅਰ ਕੌਣ ਨੇ ਕ੍ਰਿਕਟ ਦੇ ਵਿੱਚ?
ਮੇਰੇ ਹੈਗੇ ਨੇ ਉਸਮਾਨ ਖਵਾਜਾ ਤੇ ਯੁਵਰਾਜ ਸਿੰਘ।
ਉਸਮਾਨ ਖਵਾਜਾ ਤੇ ਯੁਵਰਾਜ ਸਿੰਘ ਕਿਉਂ ਆਈਡਲ ਲੱਗਦੇ ਨੇ?
ਜਿੱਦਾਂ ਉਹ ਕ੍ਰਿਕਟ ਖੇਡਦੇ ਨੇ, ਉਹ ਵੀ ਉੱਦਾਂ ਹੀ ਮੈਨੂੰ ਖੇਡਣਾ ਪਸੰਦ ਆ, ਤਾਂ ਫਿਰ ਇਹੋ ਜਿਹੇ ਬੰਦੇ ਨੂੰ ਤਾਂ ਆਈਡਲਾਈਜ਼ ਕਰਨਾ ਚਾਹੀਦਾ।
ਹੂੰ। ਠੀਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, Punjabi Mic ਦੇਖ ਰਹੇ ਹੋ ਤੇ ਮੈਂ ਹਾਂ raovarinderbenipal। Diwali ਪੂਰੇ ਦੇਸ਼ ਦੇ ਵਿੱਚ ਮਨਾਈ ਜਾ ਰਹੀ ਹੈ, ਪਰ ਇੱਕ ਨੌਜਵਾਨ ਐਸਾ ਜਿਸ ਨੇ ਦੀਵਾਲੀ ਤੋਂ ਪਹਿਲਾਂ ਹੀ ਗਰਾਊਂਡ ਦੇ ਵਿੱਚ ਐਸੇ ਪਟਾਕੇ ਚਲਾਏ, ਐਸੀਆਂ ਆਤਿਸ਼ਬਾਜ਼ੀਆਂ ਆਪਣੇ ਛੱਕਿਆਂ ਦੇ ਨਾਲ ਚਲਾਈਆਂ ਕਿ ਪੂਰੇ ਦੁਨੀਆ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਮਾਰੇ ਗਏ ਇਹ ਚੌਕੇ ਛੱਕੇ ਤੇ ਖੇਡੀ ਗਈ ਆਤਿਸ਼ੀ ਪਾਰੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਈ ਤੇ ਨਾਂ ਉੱਭਰ ਕੇ ਸਾਹਮਣੇ ਆਉਂਦਾ Harjas Singh ਦਾ। Harjas Singh Punjabi ਨੌਜਵਾਨ ਹੈ, ਪਰ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ, ਆਸਟ੍ਰੇਲੀਆ ਮੂਲ ਦਾ, ਕਿਉਂਕਿ ਉਸਦੇ ਮਾਤਾ ਪਿਤਾ ਪੰਜਾਬ ਚੰਡੀਗੜ੍ਹ ਤੋਂ ਆਸਟ੍ਰੇਲੀਆ ਗਏ ਤੇ ਦੋ ਹਜ਼ਾਰ ਪੰਜ ਦੇ ਵਿੱਚ ਹਰਜਸ ਜਨਮ ਲੈਂਦਾ ਤੇ ਉਸ ਤੋਂ ਬਾਅਦ ਕ੍ਰਿਕਟ ਨੂੰ ਆਪਣਾ ਪੈਸ਼ਨ ਬਣਾ ਲੈਂਦਾ ਹੈ। ਤੇ ਜਿਸ ਤਰੀਕੇ ਦੇ ਨਾਲ ਅੰਡਰ ਨਾਈਨਟੀਨ ਆਸਟ੍ਰੇਲੀਆ ਦੀ ਕ੍ਰਿਕਟ ਟੀਮ ਦੇ ਵਿੱਚ ਉਸ ਉਸਨੇ ਜ਼ਬਰਦਸਤ ਪਾਰੀ ਖੇਡੀ, ਫਾਈਨਲ ਜਿਤਵਾਇਆ ਤੇ ਥੋੜ੍ਹੇ ਦਿਨ ਪਹਿਲਾਂ ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਹਰਜਸ ਨੇ ਤਿੰਨ ਸੌ ਚੌਦਾਂ ਰਨਾਂ ਦੀ ਇੱਕ ਬਹੁਤ ਵੱਡੀ ਪਾਰੀ ਖੇਡੀ, ਜਿਹਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੂਗਾ। ਹਰਜਸ ਨੇ ਕਿੰਨੀ ਕੁ ਮਿਹਨਤ ਇਸ ਪਾਰੀ ਤੱਕ ਪਹੁੰਚਣ ਦੇ ਲਈ ਕੀਤੀ ਜਾਂ ਆਪਣਾ ਕੈਰੀਅਰ ਕ੍ਰਿਕਟ ਦੇ ਵਿੱਚ ਬਣਾਉਣ ਦੇ ਲਈ ਕੀਤਾ, ਕਿਵੇਂ ਪੈਂਤੀ ਛੱਕੇ ਉਹਨੇ ਆਪਣੀ ਇਸ ਪਾਰੀ ਦੇ ਵਿੱਚ ਮਾਰੇ, ਇਹ ਸਭ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਸਾਡੇ ਨਾਲ ਇਸ ਵੇਲੇ ਸਿੱਧਾ ਆਸਟ੍ਰੇਲੀਆ ਤੋਂ Harjas Singh ਜੁੜੇ ਨੇ, ਬਹੁਤ ਸਾਰੀਆਂ ਗੱਲਾਂ ਉਹਨਾਂ ਦੇ ਨਾਲ ਕਰਾਂਗੇ, ਪਰ ਪਹਿਲਾਂ ਸਵਾਗਤ ਕਰਦੇ ਹਾਂ। ਹਰਜਸ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਹਰਜਸ, ਇੱਕ ਐਸੀ ਪਾਰੀ ਖੇਡਣ ਦਾ ਹਰ ਇੱਕ ਕ੍ਰਿਕਟਰ ਦਾ ਸੁਪਨਾ ਹੁੰਦਾ ਕਿ ਮੈਂ ਸੌ ਮਾਰਾਂ, ਮੈਂ ਦੋ ਸੌ ਮਾਰਾਂ, ਮੈਂ ਤਿੰਨ ਸੌ ਤੋਂ ਵੀ ਪਾਰ ਚਲੇ ਜਾਵਾਂ। ਹਰਜਸ ਨੇ ਜਿਹੜੀ ਤਿੰਨ ਸੌ ਚੌਦਾਂ ਰਨਾਂ ਦੀ ਪਾਰੀ ਖੇਡੀ, ਉਹ ਹਰਜਸ ਦੇ ਲਈ ਕਿੰਨੀ ਕੁ ਅਹਿਮੀਅਤ ਰੱਖਦੀ ਹੈ?
ਅਹਿਮੀਅਤ ਤਾਂ ਦੇਖੋ ਜੀ
ਹੂੰ।
ਲੱਕ ਰੱਖਦੀ ਤਾਂ ਹੈ ਵੈਸੇ, ਬਹੁਤ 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 ਰੱਖਦੀ ਹੈ, ਪਰ ਕ੍ਰਿਕਟ ਇਹੋ ਜਿਹੀ ਗੇਮ ਹੈ ਵੀ ਹਰ ਹਫ਼ਤੇ ਡਿਫਰੈਂਟ ਚੀਜ਼ ਹੋ ਸਕਦੀ ਆ। ਤਾਂ ਫਿਰ ਅੱਜ ਕੱਲ੍ਹ ਇਹੀ ਫੋਕਸ ਹੈ ਵੀ ਮੈਨੂੰ ਕਿੱਦਾਂ ਆਪਣੇ ਬੈਕ ਆਫ the mind 'ਚ ਰੱਖ ਕੇ ਕਿੱਦਾਂ ਨੈਕਸਟ ਵੀਕ ਪਰਫਾਰਮ ਕਰਾਂ।
ਹੂੰ।
ਓਕੇ। ਅੱਛਾ, ਤੁਸੀਂ ਜੇਕਰ ਆਪਾਂ ਬੈਟਿੰਗ ਦੀ ਗੱਲ ਕਰੀਏ ਤਾਂ ਬੈਟਿੰਗ ਤੁਸੀਂ ਲੈਫਟ ਹੈਂਡ ਤੋਂ ਕਰਦੇ ਹੋ, ਜੇ ਬੋਲਿੰਗ ਕਰਦੇ ਹੋ ਤਾਂ ਉਹ ਰਾਈਟ ਹੈਂਡ ਤੋਂ ਕਰਦੇ ਹੋ। ਇਹ ਕਿੱਦਾਂ ਪੋਸੀਬਲ ਹੋਇਆ? ਕਿਉਂਕਿ ਕਾਫੀ ਲੋਕ ਹੈਰਾਨ ਨੇ, ਕਿਉਂਕਿ ਜੇ ਅਸੀਂ ਦੇਖਦੇ ਹਾਂ ਤਾਂ ਬੈਟਸਮੈਨ ਲੈਫਟੀ ਆ ਤਾਂ ਉਹ ਫਿਰ ਲੈਫਟ ਆਰਮ ਹੀ ਬਾਲ ਵੀ ਕਰੂਗਾ, ਪਰ ਤੁਸੀਂ ਦੋਨੋਂ ਹੱਥ ਚਲਾ ਰਹੇ ਹੋ। ਇਹ ਇਹ ਸ਼ੁਰੂ ਤੋਂ ਇਦਾਂ ਹੀ ਚੱਲਦਾ ਆ ਰਿਹਾ ਤੁਹਾਡੇ ਨਾਲ ਵੀ ਬਾਲ ਤੁਸੀਂ ਰਾਈਟ ਦੇ ਨਾਲ ਕਰਦੇ ਹੋ ਤੇ ਬੈਟਿੰਗ ਲੈਫਟੀ ਹੋ ਜਾਂਦੇ ਹੋ?
ਮੈਂ ਸ਼ੁਰੂ ਤੋਂ ਮੈਂ ਐਕਚੁਅਲੀ ਰਾਈਟ ਹੈਂਡ ਬੈਟਸਮੈਨ ਹੀ ਸੀ, ਪਰ ਮੇਰੇ ਚਾਚਾ ਜੀ ਨੇ ਇੱਕ ਵਾਰੀ ਸ਼ੀਟ ਦਿੱਤਾ ਸੀ ਰਾਈਟ ਹੈਂਡਡ ਬੈਟਿੰਗ ਕਰਦੇ ਕਰਦੇ ਇੱਥੇ ਵਿਹੜੇ 'ਚ, ਤੇ ਫਿਰ ਉਹਦੇ ਤੋਂ ਫਿਰ ਮੈਂ ਲੈਫਟ ਸ਼ੁਰੂ ਕੀਤੀ, ਤੇ ਫਿਰ ਜਦ ਦਾ ਉਸ ਟਾਈਮ ਬੀਤਿਆ ਉਹਦੇ ਤੋਂ ਬਾਅਦ ਮੈਂ ਲੈਫਟ ਹੈਂਡ ਹੀ ਕਰ ਕਰ ਰਿਹਾ।
ਹੂੰ। ਅੱਛਾ। ਹੂੰ।
ਹੂੰ, ਓਕੇ। ਅੱਛਾ ਹਰਜਸ, ਤੁਸੀਂ ਪਿਛਲੇ ਸਾਲ ਅੰਡਰ ਉੱਨੀ ਵਰਲਡ ਕੱਪ ਦੇ ਵਿੱਚ ਖੇਡੇ, ਆਸਟ੍ਰੇਲੀਆ ਦੀ ਟੀਮ ਦੇ ਵਿੱਚ ਸੀ ਤੁਸੀਂ, ਫਾਈਨਲ ਦੇ ਵਿੱਚ ਵੀ ਤੁਸੀਂ ਪੰਜਾਹ ਅਪ ਕੀਤਾ ਤੇ ਤੁਸੀਂ ਤੁਹਾਡੀ ਟੀਮ ਜਿੱਤੀ ਵਰਲਡ ਕੱਪ। ਤੇ ਉਦੋਂ ਦਾ ਜਿਹੜਾ ਤੁਹਾਡਾ ਚਾਅ ਸੀ ਅੰਡਰ ਉੱਨੀ ਵਰਲਡ ਕੱਪ ਜਿੱਤਣ ਦਾ ਤੇ ਤੁਹਾਡੀ ਤਿੰਨ ਸੌ ਚੌਦਾਂ ਰਨਾਂ ਦੀ ਇਹ ਪਾਰੀ, ਕਿਹੜੀ ਕਿਹੜੀ ਤੁਹਾਡੇ ਲਈ ਜ਼ਿਆਦਾ ਅਹਿਮੀਅਤ ਰੱਖਦੀ ਹੈ ਜਾਂ ਜ਼ਿਆਦਾ ਦਿਲ ਦੇ ਕਰੀਬ ਹੈ?
ਦਿਲ ਦੇ ਕਰੀਬ ਤਾਂ ਵੈਸੇ ਦੋਨੋਂ ਹੀ ਨੇ। ਆਪਣੀ ਕੰਟਰੀ ਲਈ ਇੱਕ ਇਤਨਾ ਇੱਕ ਛੋਟੀ ਮੋਟੀ ਗੱਲ ਤਾਂ ਹੈ ਨਹੀਂ, ਤੇ ਫਿਰ ਤਿੰਨ ਸੌ ਵੀ ਬਣਾਉਣਾ ਛੋਟੀ ਮੋਟੀ ਗੱਲ ਤਾਂ, ਪਰ ਇਹਨਾਂ ਦੋਨਾਂ ਚੀਜ਼ਾਂ ਨੂੰ ਵੈਸੇ ਮੈਂ ਚੂਜ਼ ਨਹੀਂ ਸਕਦਾ, ਪਰ
ਹੂੰ। ਬਿਲਕੁਲ। ਹੂੰ। ਜੀ।
ਪਰ ਹਾਂਜੀ।
ਮਤਲਬ ਤੁਹਾਡੇ ਲਈ ਦੋਨੋਂ ਪਾਰੀਆਂ ਬਰਾਬਰ ਨੇ, ਕਿਉਂਕਿ ਉਹ ਵੀ ਵਰਲਡ ਕੱਪ ਦਾ ਫਾਈਨਲ ਸੀ ਨਾ, ਉਹ ਵੀ ਇੱਕ ਬਹੁਤ ਵੱਡਾ ਮੈਚ ਸੀ, ਤੇ ਇਹ ਜਿਹੜੀ ਤੁਸੀਂ ਪਾਰੀ ਤਿੰਨ ਸੌ ਚੌਦਾਂ ਵਾਲੀ ਖੇਡੀ ਹੈ, ਇਹ ਵੀ ਮਤਲਬ ਇੱਕ ਡ੍ਰੀਮ ਪਾਰੀ ਕਹਿ ਸਕਦੇ ਹਾਂ ਆਪਾਂ। ਹਰ ਇੱਕ ਕ੍ਰਿਕਟਰ ਚਾਹੁੰਦਾ ਕਿ ਮੈਂ ਦੋ ਸੌ ਕਰਾਂ, ਤਿੰਨ ਸੌ ਕਰਾਂ। ਅੱਛਾ, ਮੈਂ ਤੁਹਾਡੀ ਨਾ ਗੇਮ ਉਹ ਦੇਖ ਰਿਹਾ ਸੀ ਪੂਰੀ, ਤੁਸੀਂ ਗਿਆਰ੍ਹਵੇਂ ਓਵਰ ਦੇ ਵਿੱਚ ਬੈਟਿੰਗ ਕਰਨ ਆਉਂਦੇ ਹੋ ਵਨ ਡਾਊਨ ਤੇ, ਤੇ ਗਿਆਰ੍ਹਵੇਂ ਤੋਂ ਲੈ ਕੇ ਤੇਤੀ ਚੌਂਤੀ ਓਵਰ ਤੱਕ ਤੁਸੀਂ ਆਪਣੀ ਸੈਂਚੁਰੀ ਪੂਰੀ ਕਰ ਲੈਂਦੇ ਹੋ। ਜਦੋਂ ਤੁਸੀਂ ਫਸਟ ਸੈਂਚੁਰੀ ਆਪਣੀ ਉਹ ਪੂਰੀ ਕੀਤੀ ਤਾਂ ਤੁਹਾਨੂੰ ਲੱਗਦਾ ਸੀ ਕਿ ਹਾਂ ਯਾਰ, ਬਾਲ ਹੈ ਜਿਹੜੀ ਬੱਲੇ ਤੇ ਆ ਰਹੀ ਆ ਉਹ ਪਰਫੈਕਟ ਅੱਜ ਦਿਖ ਵੀ ਰਹੀ ਆ ਤੇ ਮੇਰੀ ਫਾਰਮ ਵੀ ਅੱਛੀ ਆ, ਤੇ ਉਦੋਂ ਤੁਹਾਨੂੰ ਲੱਗ ਗਿਆ ਸੀ ਕਿ ਮੈਂ ਇਸ ਤੋਂ ਹੁਣ ਅਬੱਬ ਜਾ ਕੇ ਦੋ ਸੌ ਕਰ ਸਕਦਾ? ਜਾਂ ਜਦੋਂ ਦੋ ਸੌ ਤੇ ਤੁਸੀਂ ਗਏ ਤਰਤਾਲੀਵੇਂ ਓਵਰ ਤੇ, ਤਾਂ ਤੁਹਾਨੂੰ ਲੱਗਦਾ ਸੀ ਕਿ ਅੱਗੇ ਮੈਂ ਤਿੰਨ ਸੌ ਵੀ ਹੁਣ ਕਰ ਸਕਦਾ? ਕੀ ਮਾਈਂਡ 'ਚ ਕੀ ਚੱਲ ਰਿਹਾ ਸੀ ਤੁਹਾਡੇ ਉਸ ਵੇਲੇ?
ਮਾਈਂਡ 'ਚ ਉਸ ਵੇਲੇ ਤਾਂ ਸਿੰਪਲ ਹੀ ਸੀ, ਸੌ ਤੋਂ ਬਾਅਦ ਮੈਂ ਹਰ ਬਾਲ ਛੱਕੇ ਲਈ ਮਾਰਨੀ ਸੀ, ਤੇ
ਹੂੰ।
ਅੱਛਾ।
ਲਈ ਜਾਏਗੀ ਤਾਂ ਫਿਰ ਮੈਂ ਸਵਿੰਗ ਕਰੀ ਗਿਆ। ਪਰ ਹਾਂਜੀ, ਮੇਰਾ ਕੋਈ ਇਰਾਦਾ ਵੀ ਕੋਈ ਮੈਂ ਦੋ ਸੌ ਬਣਾਵਾਂ, ਤਿੰਨ ਸੌ ਬਣਾਵਾਂ, ਸੱਚੀ ਜਸਟ ਹੋ ਹੀ ਗਿਆ।
ਹੂੰ। ਹੂੰ।
ਹਾਂ, ਮਤਲਬ ਤੁਸੀਂ ਜਦੋਂ ਸੈਂਚੁਰੀ ਮਾਰੀ ਤਾਂ ਉਦੋਂ ਤੁਸੀਂ ਇੱਕ ਕਹਿ ਦਿੰਦੇ ਆ ਨਾ ਕਿ ਸੈਂਚੁਰੀ ਵੱਜ ਗਈ, ਫਿਰ ਬੰਦਾ ਹੋਰ ਖੁੱਲ੍ਹ ਕੇ ਖੇਡਣ ਲੱਗ ਜਾਂਦਾ। ਤੇ ਤੁਸੀਂ ਤਰਤਾਲੀਵੇਂ ਤੇ ਸੈਂਚੁਰੀ ਮਾਰੀ, ਸੰਤਾਲੀਵੇਂ ਤੇ ਓਵਰ ਤੇ ਜਾ ਕੇ ਤੁਸੀਂ ਸ਼ਾਇਦ ਤਿੰਨ ਸੌ ਪਾਰ ਕਰ ਗਏ ਸੀ, ਢਾਈ ਸੌ ਪਾਰ ਕਰ ਗਏ ਸੀ ਸੰਤਾਲੀਵੇਂ ਓਵਰ ਤੇ, ਤੁਸੀਂ ਦੋ ਸੌ ਪੰਜਾਹ ਕਰ ਗਏ ਸੀ। ਪਿੱਛੇ ਤਿੰਨ ਓਵਰ ਸੀਗੇ ਤੇ ਉਹ ਤਿੰਨ ਓਵਰਾਂ 'ਚ ਤੁਸੀਂ ਤਿੰਨ ਸੌ ਚੌਦਾਂ ਤੱਕ ਆਪਣੀ ਪਾਰੀ ਨੂੰ ਲੈ ਗਏ। ਮਤਲਬ ਉਹ ਉਹ ਚੀਜ਼ ਬਹੁਤ ਹੈਰਾਨ ਕਰਦੀ ਹੈ ਕਿ ਕਿਵੇਂ ਤਿੰਨ ਓਵਰਾਂ ਦੇ ਵਿੱਚ ਸੱਠ ਪੈਂਹਠ ਰਨਾਂ ਤੱਕ ਤੁਸੀਂ ਲੈ ਕੇ ਗਏ ਆਪਣੀ ਪਾਰੀ ਨੂੰ।
ਜਿੱਦਾਂ ਮੈਂ ਪਹਿਲਾਂ ਕਿਹਾ, ਮੈਂ ਹਰ ਬਾਲ ਹਰ ਬਾਲ ਮੈਂ ਛੱਕੇ ਲਈ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਹੂੰ।
ਤੇ ਹਾਂਜੀ, ਛੱਕੇ ਗਏ ਤਾਂ ਫਿਰ ਆਪਾਂ ਖੇਡੀ ਗਏ।
ਠੀਕ ਹੈ। ਹੂੰ।
ਅੱਛਾ ਹਰਜਸ, ਹੁਣ ਥੋੜ੍ਹੀ ਜਿਹੀ ਆਪਾਂ ਪ੍ਰੈਕਟਿਸ ਦੀ ਗੱਲ ਕਰਦੇ ਹਾਂ। ਕਿਹੜੇ ਕਦੋਂ ਤੋਂ ਤੁਸੀਂ ਕ੍ਰਿਕਟ ਖੇਡਦੇ ਆ ਰਹੇ ਹੋ? ਬਚਪਨ ਦੇ ਵਿੱਚ ਕਦੋਂ ਤੋਂ ਤੁਸੀਂ ਲੱਗ ਗਏ ਸੀ, ਜਾਂ ਤੁਹਾਨੂੰ ਲੱਗਿਆ ਜਾਂ ਤੁਹਾਡੇ ਪੇਰੈਂਟਸ ਨੂੰ ਲੱਗਿਆ ਕਿ ਹਾਂ ਹਰਜਸ ਕ੍ਰਿਕਟਰ ਬਣ ਸਕਦਾ, ਇਹਨੂੰ ਇਸ ਲਾਈਨ 'ਚ ਪਾਉਂਦੇ ਆ?
ਮੰਮੀ ਪਾਪਾ ਨੂੰ ਤਾਂ ਵੈਸੇ ਕੋਈ ਕੋਈ ਸ਼ੌਂਕ ਨਹੀਂ ਸੀ ਕ੍ਰਿਕਟ ਦਾ। ਇੱਕ ਮੇਰੇ ਅੰਕਲ ਹੈਗੇ ਸੀ ਰਣਧੀਰ, ਉੱਥੇ ਗੁਰਦੁਆਰੇ ਸਾਡੇ ਰਿਵਰਸਬੀ ਗੁਰਦੁਆਰੇ ਸਾਡੇ ਉੱਥੇ ਕੋਚ ਸੀ ਲੋਕਲ ਕਲੱਬ 'ਚ।
ਅੱਛਾ। ਹਾਂ।
ਉਹਨਾਂ ਨੇ ਸ਼ੁਰੂ ਕੀਤਾ ਸੀ, ਮੈਨੂੰ ਪਾਪਾ ਨੂੰ ਕਿਹਾ ਵੀ ਸਾਨੂੰ ਇੱਕ ਪਲੇਅਰ ਚਾਹੀਦਾ ਹੈ ਇਸ ਹਫ਼ਤੇ ਲਈ ਤੇ ਮੈਂ ਇਹਨੂੰ ਲੈ ਜਾਵਾਂ?
ਹਾਂ। ਜੀ।
ਤੇ ਪਾਪਾ ਕਹਿੰਦੇ ਹਾਂਜੀ ਲੈ ਜਾਓ, ਪਰ ਮੈਂ ਨਹੀਂ ਕਦੀ ਲੈ ਕੇ ਜਾਊਂਗਾ ਇਹਨੂੰ। ਪਰ ਫਿਰ
ਅੱਛਾ, ਪਰ ਉਦੋਂ ਏਜ ਕੀ ਸੀ ਤੁਹਾਡੀ?
ਤੇ
ਹੂੰ।
ਮੈਂ ਹੈਗਾ ਸੀ ਅੱਠ ਸਾਲਾਂ ਦਾ, ਯਾਦ ਨਹੀਂ ਮੈਨੂੰ।
ਓਕੇ, ਅੱਠ ਨੌ ਸਾਲ ਦੇ ਕਰੀਬ ਸੀ, ਠੀਕ ਹੈ। ਤੁਸੀਂ ਗਏ ਫਿਰ ਉਹ ਮੈਚ ਖੇਡਿਆ ਉੱਥੇ? ਉਹ ਉਹ ਤੁਹਾਡਾ ਮਤਲਬ ਪਹਿਲਾ ਇਨਫੀਲਡ ਦੇ ਵਿੱਚ ਕ੍ਰਿਕਟ ਦਾ ਮੈਚ ਸੀਗਾ ਉਹ, ਜਾਂ ਉਸ ਤੋਂ ਪਹਿਲਾਂ ਖੇਡਦੇ ਹੁੰਦੇ ਸੀ ਤੁਸੀਂ?
ਨਾ, ਪਹਿਲਾ ਸੀ ਮੇਰਾ ਉਹ ਵਾਲਾ।
ਓਕੇ।
ਠੀਕ ਹੈ, ਪਰ ਤੁਸੀਂ ਕਹਿ ਰਹੇ ਹੋ ਨਾ ਕਿ ਪੇਰੈਂਟਸ ਦਾ ਕੋਈ ਇਸ ਤਰੀਕੇ ਨਾਲ ਇਰਾਦਾ ਨਹੀਂ ਸੀ ਤੁਹਾਨੂੰ ਕ੍ਰਿਕਟਰ ਬਣਾਉਣ ਦਾ, ਪਰ ਤੁਹਾਡੇ ਪਿਤਾ ਜੀ ਸਰਦਾਰ ਇੰਦਰਜੀਤ ਸਿੰਘ ਬਾਕਸਰ ਰਹੇ, ਤੁਹਾਡੇ ਮਦਰ ਐਥਲੀਟ ਰਹੇ, ਤੇ ਕਿਸੇ ਹੋਰ ਗੇਮ 'ਚ ਪਾਉਣ ਦੀ ਸੋਚ ਰਹੇ ਸੀ ਤੁਹਾਨੂੰ, ਜਾਂ ਤੁਹਾਨੂੰ ਕਹਿ ਰਹੇ ਸੀ ਕਿ ਹਾਂ ਪੜ੍ਹਾਈ ਕਰ, ਕਿਸੇ ਹੋਰ ਫੀਲਡ 'ਚ ਲੰਘ ਜਾ ਅੱਗੇ ਜਾ ਕੇ?
ਤੁਸੀਂ ਇਹ ਸੋਚ ਲਓ, ਤੁਸੀਂ ਕਿਹੜੇ ਅੱਠ ਅੱਠ ਸਾਲ ਦੇ ਮੁੰਡੇ ਜਾਂ ਕੁੜੀ ਨੂੰ ਕਹੋਗੇ ਵੀ ਤੁਸੀਂ ਇਹ ਇਹ ਕਰ ਲੈ, ਉਹ ਕਰ ਲੈ। ਉਹ ਤਾਂ ਜਦ ਵੱਡੇ ਹੁੰਦੇ ਥੋੜ੍ਹਾ ਜਿਹਾ, ਉਹਦਾ ਫਿਰ ਚਾਅ ਬੱਚੇ ਦਾ ਵੀ ਹਾਂ ਮੈਂ ਇਹ ਕਰਨਾ, ਮੈਂ ਉਹ ਕਰਨਾ।
ਹਾਂ।
ਹੁਣ ਤਾਂ ਵੈਸੇ ਮੇਰਾ ਮਨ ਸੀ ਮੈਂ ਪੁਲਿਸ ਅਫਸਰ ਬਣਾ ਜਦ ਮੈਂ ਛੋਟਾ ਸੀ, ਪਰ ਜਦ ਦਾ ਕ੍ਰਿਕਟ ਦਾ ਮੈਨੂੰ ਸ਼ੌਂਕ ਹੈ, ਮੈਂ ਬਾਰਾਂ ਤੇਰਾਂ ਸਾਲ ਦਾ ਸੀ ਮੈਨੂੰ ਲੱਗਦਾ, ਫਿਰ ਮੈਂ ਸੋਚਿਆ ਸੀ ਵੀ ਹਾਂ ਪ੍ਰੋਫੈਸ਼ਨਲੀ ਕਰਨਾ।
ਅੱਛ ਅੱਛਾ। ਹਾਂ।
ਠੀਕ ਹੈ। ਤੇ ਫਿਰ ਫੈਮਿਲੀ ਦਾ ਸਪੋਰਟ ਮਿਲਿਆ ਪੂਰਾ ਫਿਰ ਉਦੋਂ, ਉਸ ਤੋਂ ਬਾਅਦ ਜਦੋਂ ਤੁਸੀਂ ਇਹ ਕਰ ਲਿਆ ਕਿ ਹਾਂ ਮੈਂ ਇੱਧਰ ਹੀ ਜਾਣਾ?
ਹਾਂਜੀ ਹਾਂਜੀ, ਮਤਲਬ ਪਾਪਾ ਦਾ, ਪਾਪਾ ਮੰਮੀ ਦਾ ਦੋਨਾਂ ਦਾ ਪੂਰਾ ਸਪੋਰਟ ਮਿਲਿਆ। ਪਾਪਾ ਸਵੇਰੇ ਕੰਮ ਤੇ ਜਲਦੀ ਜਾਂਦੇ ਸੀ, ਆਉਂਦੇ ਸੀ ਤੇ ਫਿਰ ਮੈਨੂੰ ਪ੍ਰੈਕਟਿਸ ਤੇ ਲੈ ਕੇ ਜਾਣਾ, ਲੇਟ ਆਉਣਾ, ਫਿਰ ਜਲਦੀ ਸਵੇਰੇ ਜਾਣਾ, ਬਹੁਤ ਐਫਰਟ ਮੰਮੀ ਤੇ ਪਾਪਾ ਦੀ।
ਹਾਂ। ਹੂੰ।
ਤੇ ਹਾਂਜੀ।
ਓਕੇ।
ਅੱਛਾ, ਕੀ ਅੱਗੇ ਕੀ ਡ੍ਰੀਮ ਹੈ ਤੁਹਾਡਾ ਹੁਣ? ਆਸਟ੍ਰੇਲੀਆ ਦੀ ਟੀਮ ਦੇ ਵਿੱਚ ਖੇਡਣਾ, ਆਪਣੇ ਦੇਸ਼ ਦੇ ਲਈ ਖੇਡਣਾ?
ਹਾਂਜੀ, ਜਿਹੜੀ ਟੈਸਟ ਕ੍ਰਿਕਟ ਖੇਡਣਾ ਤਾਂ ਸਭ ਤੋਂ ਔਖਾ ਹੁੰਦਾ, ਉਹੀ ਖੇਡਣ ਦਾ ਮੇਰਾ ਇਰਾਦਾ ਹੈ ਵੈਸੇ ਤਾਂ, ਪਰ ਬੀ ਬੀ ਐਲ
ਹਾਂ। ਓਕੇ।
ਅੱਛਾ, ਤੁਹਾਡਾ ਫੇ ਫੇਵਰੇਟ ਫਾਰਮੈਟ ਕਿਹੜਾ? ਕਿਉਂਕਿ ਹੁਣ ਤਾਂ ਤਿੰਨ ਤਿੰਨ ਫਾਰਮੈਟ ਸਾਡੇ ਕੋਲ ਨੇ, ਹੈ ਨਾ? ਟੈਸਟ ਹੈ, ਵਨ ਡੇ ਹੈ, ਟੀ ਟਵੰਟੀ ਹੈ। ਤੁਹਾ ਤੁਹਾਡਾ ਫੇ ਫੇਵਰੇਟ ਫਾਰਮੈਟ ਕਿਹੜਾ ਹੈ?
ਫੇਵਰੇਟ ਤਾਂ ਮੇਰੇ ਸਾਰੇ ਨੇ, ਮੈਨੂੰ ਜਿਹੜਾ ਵੀ ਕ੍ਰਿਕਟ ਖਿਡਾਉਣਾ ਹੈ ਖਿਡਾ ਲਓ, ਮੈਂ ਤਾਂ ਸਾਰੇ ਖੇਡ ਲੂੰ।
ਹੂੰ।
ਅੱਛਾ,
ਅੱਛਾ।
ਪਰ ਇਹ ਹੁੰਦਾ ਕਿ ਟੈਸਟ ਦੇ ਵਿੱਚ ਬਹੁਤ ਜ਼ਿਆਦਾ ਇਹ ਕਹਿ ਰਹੇ ਹੋ ਕਿ ਸੰਜਮ ਦੇ ਨਾਲ, ਠਹਿਰਾਵ ਦੇ ਨਾਲ ਖੇਡਣਾ ਪੈਂਦਾ ਆ, ਤੇ ਜਿਹੜੀ ਇਹ ਤੁਹਾਡੀ ਪਾਰੀ ਸੀ, ਇਹ ਤੁਹਾਡੀ ਬਹੁਤ ਆਤਸ਼ੀ ਪਾਰੀ ਸੀਗੀ ਇੱਕ, ਜਿੱਦਾਂ ਅੱਜ ਕੱਲ੍ਹ ਬੈਟਰ ਅਸੀਂ ਦੇਖਦੇ ਹਾਂ ਟੀ ਟਵੰਟੀ 'ਚ ਖੇਡਦੇ ਨੇ, ਉਹ ਟੀ ਟਵੰਟੀ ਵਰਗੀ ਗੇਮ ਤੁਹਾਡੀ ਪੰਜਾਹ ਓਵਰ ਦੇ ਵਿੱਚ ਨਜ਼ਰ ਆਈ ਕਿ ਤੁਸੀਂ ਬਹੁਤ ਫਾਸਟ ਖੇਡਦੇ ਹੋ।
ਹੂੰ।
ਅੱਛਾ ਅੱਛਾ, ਮੈਂ ਹੁਣ ਇਹ ਵੀ ਜਾਣਨਾ ਚਾਹੁੰਦਾ ਕਿ ਤੁਸੀਂ ਅੰਡਰ ਨਾਈਨਟੀਨ ਆਸਟ੍ਰੇਲੀਆ 'ਚ ਖੇਡੇ, ਹੁਣ ਜਿਹੜੀ ਮੇਨ ਕ੍ਰਿਕ ਤੁਹਾਡੇ ਦੇਸ਼ ਦੀ ਆਸਟ੍ਰੇਲੀਆ ਦੀ ਟੀਮ ਹੈ ਉਸ ਦੇ ਵਿੱਚ ਵੀ ਤੁਸੀਂ ਜਾਓਗੇ। ਈਵਨ ਇਸ ਮੌਕੇ ਦੇਖੀਏ ਤਾਂ ਇੰਡੀਆ ਦੀ ਟੀਮ ਆਸਟ੍ਰੇਲੀਆ ਵਿਜ਼ਿਟ ਕਰ ਰਹੀ ਹੈ, ਕੱਲ੍ਹ ਪਰਸੋਂ ਮੈਚ ਹੋਇਆ ਵਨ ਡੇ ਦਾ, ਤੇ ਉਦੋਂ ਤੁਹਾਡੇ ਤੁਹਾਨੂੰ ਕੀ ਲੱਗਦਾ ਕਿ ਵੈਸੇ ਤਾਂ ਤੁਸੀਂ ਅੰਡਰ ਨਾਈਨਟੀਨ ਵੀ ਜਿਹੜਾ ਫਾਈਨਲ ਸੀ ਉਹ ਇੰਡੀਆ ਦੇ ਵਿਰੁੱਧ ਹੀ ਖੇਡਿਆ ਸੀ, ਜਦੋਂ ਤੁਸੀਂ ਇੰਡੀਆ ਦੇ ਵਿਰੁੱਧ ਖੇਡਦੇ ਹੋ ਤੇ ਤੁਸੀਂ ਆਸਟ੍ਰੇਲੀਆ ਦੀ ਟੀਮ ਦੇ ਵਿੱਚ ਹੁੰਦੇ ਹੋ, ਉਹ ਉਦੋਂ ਮਤਲਬ ਕੀ ਮਹਿਸੂਸ ਹੁੰਦਾ ਕਿ ਹਾਂ ਜਿਹੜੀ ਸਾਹਮਣੇ ਵਾਲੀ ਟੀਮ ਹੈਗੀ ਆ, ਇਸ ਟੀਮ ਇਹ ਮੇਰੇ ਉਸ ਮੁਲਕ ਤੋਂ ਹੈ ਜਿੱਥੋਂ ਮੇਰੇ ਮਾਂ-ਬਾਪ ਸੰਬੰਧ ਰੱਖਦੇ ਨੇ, ਜੜ੍ਹਾਂ ਸਾਡੀਆਂ ਉੱਥੇ ਨੇ, ਕੁਛ ਐਸਾ ਵੀ ਚੱਲਦਾ ਹੁੰਦਾ ਹੈ ਖਿਡਾਰੀ ਦੇ ਮਨ ਦੇ ਵਿੱਚ ਜਾਂ ਸਿਰਫ ਗੇਮ ਤੇ ਫੋਕਸ ਹੁੰਦਾ ਉਦੋਂ?
ਬਿਲਕੁਲ ਨਹੀਂ, ਸਿਰਫ ਆਪਣੀ ਕੰਟਰੀ ਤੇ ਆਪਣੀ ਟੀਮਮੇਟਸ ਤੇ ਆਪਣੀ ਟੀਮ ਨੂੰ ਜਿਹੜੀ ਤੁਸੀਂ ਰੈਪਰੈਜ਼ੈਂਟ ਕਰਦੇ ਹੁੰਦੇ ਹੋ, ਉਹਦੇ ਤੇ ਧਿਆਨ ਹੁੰਦਾ।
ਹੂੰ।
ਉਹਦੇ ਤੋਂ ਬਾਅਦ ਤਾਂ ਜੋ ਵੀ ਆ ਜਾਵੇ ਆ ਜਾਵੇ,
ਹਾਂ।
ਅੱਛਾ, ਫਿਰ ਕੋਈ ਫਰਕ ਨਹੀਂ ਪੈਂਦਾ।
ਕੋਈ ਨਹੀਂ ਪੈਂਦਾ।
ਠੀਕ ਹੈ। ਅੱਛਾ, ਇੱਕ ਮੈਂ ਦੇਖ ਰਿਹਾ ਸੀ ਤੁਸੀਂ ਆਪਣੇ WhatsApp ਦੇ ਉੱਤੇ ਨਾ ਇੱਕ ਡੀ ਪੀ ਲਗਾਈ ਹੋਈ ਹੈ ਇੱਕ trophy the, she is waiting for me, ਕੁਛ ਇਸ ਤਰੀਕੇ ਨਾਲ ਲਿਖਿਆ ਹੋਇਆ, ਉਹ ਕਿਹੜੀ ਟਰੋਫੀ ਹੈ ਮੈਂ ਜਾਣ ਸਕਦਾ?
ਵਰਲਡ ਕੱਪ ਵਾਲੀ।
ਅੱਛਾ, ਉਹ ਵਰਲਡ ਕੱਪ ਦੀ ਟਰੋਫੀ ਹੈ, ਉਹ ਲਿਫਟ ਕਰਨਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਮੈਂ ਕਿਹਾ ਉਹ ਵਰਲਡ ਕੱਪ ਦੀ ਟਰੋਫੀ ਲਿਫਟ ਕਰਨਾ ਚਾਹੁੰਦੇ ਹੋ?
ਅੰਡਰ ਨਾਈਨਟੀਨ ਦੀ ਵਰਲਡ ਕੱਪ ਵਾਲੀ ਹੈ ਉਹ।
ਅੱਛਾ, ਉਹ ਅੰਡਰ ਨਾਈਨਟੀਨ, ਪਰ ਉਹ ਤਾਂ ਤੁਸੀਂ ਜਿੱਤ ਲਿਆ।
ਹਾਂਜੀ ਹਾਂਜੀ।
ਹੂੰ, ਠੀਕ ਹੈ, ਉਹ ਤੁਸੀਂ ਸੁਪਨਾ ਪੂਰਾ ਕਰ ਲਿਆ। ਹੁਣ ਤੁਸੀਂ ਵੱਡੇ ਵਰਲਡ ਕੱਪ ਦੀ ਟਰੋਫੀ ਦੇ ਵੱਲ ਤੁਹਾਡੀ ਨਜ਼ਰ ਹੋਣੀ ਹੈ, ਹਨਾ?
ਹਾਂਜੀ।
ਅੱਛਾ ਹਰਜਸ, ਇਹ ਦੱਸੋ ਕਿ ਦੇਖੋ ਤੁਹਾਡਾ ਤਾਂ ਜਨਮ ਆਸਟ੍ਰੇਲੀਆ ਦੇ ਵਿੱਚ ਹੀ ਹੋਇਆ ਹਨਾ, ਤੁਹਾਡੀ ਸਾਰੀ ਫੈਮਿਲੀ ਪੰਜਾਬੀ ਹੈ। ਇੱਕ ਤੁਹਾਡੀ ਇਹ ਵੀ ਤਾਰੀਫ ਬਹੁਤ ਹੋ ਰਹੀ ਹੈ ਇੰਡੀਆ ਪੰਜਾਬ ਦੇ ਵਿੱਚ ਕਿ ਹਰਜਸ ਨੇ ਆਪਣੀ ਜਿਹੜੀ ਗੁਰਸਿੱਖੀ ਆ ਉਹਨੂੰ ਕਾਇਮ ਰੱਖਿਆ, ਕਿਉਂਕਿ ਆਸਟ੍ਰੇਲੀਆ ਤੁਸੀਂ ਬੋਰਨ ਹੋ, ਬਰਾਊਟ ਅਪ ਉੱਥੇ ਦੇ ਹੀ ਹੋ, ਤੇ ਕੁਛ ਚੇਂਜ ਵੀ ਹੋ ਸਕਦਾ ਕਿਉਂਕਿ ਕਲਚਰਲ ਥੋੜ੍ਹਾ ਡਿਫਰੈਂਸ ਵੀ ਆ ਜਾਂਦਾ ਕਿ ਬੰਦਾ ਆਪਣੀਆਂ ਰੂਟਸ ਦੇ ਨਾਲੋਂ ਟੁੱਟ ਜਾਂਦਾ, ਪਰ ਤੁਸੀਂ ਟੁੱਟੇ ਨਹੀਂ, ਨਾ ਤੁਸੀਂ ਪੰਜਾਬ ਦੇ ਨਾਲ ਟੁੱਟੇ ਹੋ, ਨਾ ਤੁਸੀਂ ਪੰਜਾਬੀ ਦੇ ਨਾਲ ਟੁੱਟੇ ਹੋ। ਅਸੀਂ ਦੇਖ ਰਹੇ ਹਾਂ ਕਿ ਤੁਹਾਡੀ ਪੰਜਾਬੀ ਬਹੁਤ ਸੋਹਣੀ ਆ, ਤੇ ਨਾ ਤੁਸੀਂ ਗੁਰਸਿੱਖੀ ਦੇ ਨਾਲ ਟੁੱਟੇ ਹੋ। ਇਹਦਾ ਕੀ ਰੀਜ਼ਨ ਹੈ? ਕਿਹਨੂੰ ਸਿਹਰਾ ਕਿਹਨੂੰ ਜਾਂਦਾ ਹੈ? ਇਹ ਕ੍ਰੈਡਿਟ ਕਿਸ ਨੂੰ ਜਾਂਦਾ? ਤੁਹਾਡੇ ਮਾਤਾ ਪਿਤਾ ਨੂੰ ਜਾਂਦਾ?
ਇਹ ਤਾਂ credit of course mummy papa ਨੂੰ ਹੀ ਜਾਂਦਾ ਤੇ
ਹੂੰ।
ਮੈਨੂੰ ਛੋਟੇ ਏਜ ਤੋਂ ਹੀ ਗੁਰਦੁਆਰੇ ਦੇ ਕੋਲ ਨਾਲ ਰੱਖਿਆ, ਹਰ ਵੀਕਐਂਡ ਆਪਾਂ ਜਾਣਾ, ਹਰ ਵੀਕ ਡੇਜ਼ ਵੀ ਜਾਣਾ, ਹਫ਼ਤੇ 'ਚ ਦੋ ਤਿੰਨ ਵਾਰੀ ਜਾਣਾ।
ਹੂੰ। ਅੱਛਾ।
ਤੇ ਫਿਰ ਉੱਥੇ ਹਲੇ ਵੀ ਸਾਡਾ ਗੱਤਕਾ ਉੱਥੇ ਹੁੰਦਾ, ਉੱਥੇ ਵੀ ਹਲੇ ਮੈਂ ਅਟੈਂਡ ਕਰਦਾ ਐਵਰੀ ਟਿਊਜ਼ਡੇ।
ਹਾਂ। ਓਕੇ।
ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਬਿਲਡ ਅਪ ਰੱਖਦੀਆਂ ਨੇ ਤੁਹਾਨੂੰ ਕਲਚਰ ਤੇ ਰਿਲੀਜਨ ਨਾਲ।
ਹੂੰ।
ਹਾਂ, ਆਪਣੇ ਰਿਲੀਜ਼ਨ ਜਾਂ ਕਲਚਰ ਤੇ ਬਾਰੇ ਤੁਸੀਂ ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ ਜਦੋਂ ਤੁਹਾਨੂੰ ਪਤਾ ਹੈ ਕਿ ਇਸ ਤਰੀਕੇ ਦੀਆਂ ਸ਼ਹਾਦਤਾਂ ਸਾਡੇ ਧਰਮ ਦੇ ਵਿੱਚ ਹੋਈਆਂ ਨੇ ਕਿ ਜਿਹੜਿਆਂ ਦੇ ਕਿਤੇ ਹੈ ਹੀ ਨਹੀਂ, ਕੰਪੈਰੀਜ਼ਨ ਹੀ ਨਹੀਂ ਕੀਤਾ ਜਾ ਸਕਦਾ ਪੂਰੇ ਵਰਲਡ ਦੇ ਵਿੱਚ? ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਫਿਰ ਉਸ ਉਸ ਟਾਈਮ?
ਮਤਲਬ?
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਿੱਖੀ ਨੂੰ ਲੈ ਕੇ ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ ਤੁਸੀਂ? ਸਿੱਖੀਜ਼ਮ ਨੂੰ ਲੈ ਕੇ, ਆਪਣੇ ਸਿੱਖ ਹੋਣ ਦੇ ਤੇ ਲੈ ਕੇ ਤੁਸੀਂ ਕਿੰਨੇ ਕੁ ਪ੍ਰਾਊਡਲੀ ਫੀਲ ਕਰਦੇ ਹੋ ਇਸ ਚੀਜ਼ ਨੂੰ?
ਪ੍ਰਾਊਡ ਤਾਂ ਹਮੇਸ਼ਾ ਬੰਦਾ ਹੁੰਦਾ ਹੀ ਹੈ ਜਿੱਥੋਂ ਜਿੱਥੋਂ ਬੰਦਾ ਹੁੰਦਾ ਹੈ, ਜਿੱਥੋਂ ਤੁਹਾਡੀ ਹਿਸਟਰੀ ਸਾਰੀ ਹੁੰਦੀ ਹੈ, ਜਿੱਥੋਂ ਜਿੱਥੋਂ ਸਾਰੇ ਜਿਹਦੇ ਕਰਕੇ ਤੁਹਾਨੂੰ ਸਾਰੇ ਪਹਿਚਾਣਦੇ ਨੇ, ਉਹਦੇ ਤਾਂ ਹਮੇਸ਼ਾ ਪ੍ਰਾਊਡ ਫੀਲ ਹੁੰਦਾ।
ਹੂੰ। ਹੂੰ।
ਠੀਕ ਹੈ, ਪਾਠ ਵਗੈਰਾ ਵੀ ਕਰਦੇ ਹੋ ਹਰਜਸ? ਤੁਸੀਂ ਕਹਿ ਰਹੇ ਹੋ ਕਿ ਗੁਰਦੁਆਰੇ ਸਾਹਿਬ ਜਾਂਦੇ ਸੀ,
ਹਾਂਜੀ ਹਾਂਜੀ, ਕੋਸ਼ਿਸ਼ ਕਰਦਾ ਜ਼ਿਆਦਾ ਤਾਂ ਮੈਂ ਅੱਜ ਕੱਲ੍ਹ ਲਿਸ ਮੈਂ ਸੁਣਦਾ ਹੀ ਹਾਂ।
ਠੀਕ ਹੈ।
ਸੁਣਦੇ ਹੋ, ਠੀਕ ਹੈ।
ਹਾਂਜੀ।
ਠੀਕ ਹੈ। ਤੇ ਅਗਲਾ ਤੁਹਾਡਾ ਕੀ ਹੈਗਾ? ਕਿਉਂਕਿ ਹੁੰਦਾ ਹੈ ਕਿ ਮੈਂ ਮੈਨੂੰ ਕੋਈ ਸਾਈਨ ਕਰੇ ਜਾਂ ਕੋਈ ਕਲੱਬ ਜਾਂ ਕਦੇ ਅੱਗੇ, ਇਸ ਤਰੀਕੇ ਦੇ ਨਾਲ ਤੁਹਾਡਾ ਕੀ ਅੱਗੇ ਡ੍ਰੀਮ ਚੱਲ ਰਿਹਾ? ਕਿਉਂਕਿ ਮੈਂ ਥੋੜ੍ਹੀ ਜਿਹੀ ਰਿਸਰਚ ਕੀਤੀ ਸੀ, ਅੰਡਰ ਨਾਈਨਟੀਨ ਦੇ ਵਿੱਚ ਹੋਰ ਵੀ ਜਿਹੜੇ ਕੁਝ ਪਲੇਅਰ ਸੀ ਉਹ ਕਾਫੀ ਜ਼ਿਆਦਾ ਕੁਛ ਕੁਛ ਦੇ ਨਾਲ ਕੰਟਰੈਕਟ ਸਾਈਨ ਵੀ ਹੋ ਚੁੱਕਿਆ। ਹਰਜਸ ਦੇ ਨਾਲ ਕਦੋਂ ਕੀ ਹੋਣ ਜਾ ਰਿਹਾ ਕਿ ਜਦੋਂ ਕੰਟਰੈਕਟ ਸਾਈਨ ਹੋ ਜਾਏਗਾ? ਕਿਉਂਕਿ ਆਫਰ ਤੁਹਾਡੇ ਕੋਲ ਆਲਰੇਡੀ ਆ ਰਹੇ ਹੋਣੇ ਬਹੁਤ ਸਾਰੇ।
ਹਾਂਜੀ ਹਾਂਜੀ ਤੇ ਵੈਸੇ ਇਹਦੇ ਬਾਰੇ, ਇਹੋ ਜਿਹੀਆਂ ਚੀਜ਼ਾਂ ਬਾਰੇ ਜ਼ਿਆਦਾ ਸੋਚਦਾ ਨਹੀਂ, ਕਿਉਂਕਿ ਹਰ ਇੱਕ ਬੰਦੇ ਦੀ ਦੂਜੀ ਲਾਈਫ ਪਾਥ ਹੁੰਦੀ ਹੈ, ਹਰ ਇੱਕ ਦੂਜੇ ਬੰਦੇ ਦੀ ਦੂਜੀ ਕਿਸਮਤ ਹੁੰਦੀ ਹੈ, ਤਾਂ ਫਿਰ ਸਾਰਿਆਂ ਦਾ ਟਾਈਮ ਡਿਫਰੈਂਟ ਟਾਈਮ ਤੇ ਆਉਂਦਾ ਤੇ ਫਿਰ ਤੁਸੀਂ ਆਪਣੇ ਆਪ ਨੂੰ ਸੱਚੀ ਕਹਾਂ ਕਿਸੇ ਹੋਰ ਨਾਲ ਕੰਪੈਰੀਜ਼ਨ ਨਹੀਂ ਸਕਦੇ, ਕਿਉਂਕਿ ਦੂਜਿਆਂ ਦਾ ਟਾਈਮ ਦੂਜੇ ਵਕਤ ਤੇ, ਤੁਹਾਡਾ ਟਾਈਮ ਦੂਜੇ ਵਕਤ ਤੇ ਆਉਂਦਾ, ਤਾਂ ਫਿਰ ਇਹੋ ਜਿਹੀ।
ਹੂੰ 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 ਠੀਕ ਹੈ। ਹੂੰ
ਤੁਸੀਂ ਬਸ ਆਪਣਾ ਗੇਮ ਤੇ ਫੋਕਸ ਰੱਖਿਆ ਹੋਇਆ।
ਹਾਂਜੀ।
ਹਾਂ।
ਤੁਸੀਂ ਬਸ ਆਪਣਾ ਗੇਮ ਤੇ ਫੋਕਸ ਰੱਖਿਆ ਹੋਇਆ।
ਹਾਂਜੀ।
ਠੀਕ ਹੈ। ਅੱਛਾ ਹਰਜਸ, ਕ੍ਰਿਕਟ ਦੇ ਵਿੱਚ ਤੁਹਾਨੂੰ ਕਿਹਨੂੰ ਆਈਡਲ ਕਿਹਨੂੰ ਮੰਨਦੇ ਹੋ? ਕਿਉਂਕਿ ਬਹੁਤ ਸਾਰੇ ਪਲੇਅਰ ਹੋਏ ਨੇ ਆਸਟ੍ਰੇਲੀਆ ਦੇ ਵਿੱਚ, ਡੌਨ ਬ੍ਰੈਡਮੈਨ ਹੋਏ ਨੇ, ਹੋਰ ਉਹਨਾਂ ਤੋਂ ਬਾਅਦ ਵੀ ਹੋਏ ਨੇ, ਇੰਡੀਆ ਦੇ ਵਿੱਚ ਸਚਿਨ ਤੇਂਦੁਲਕਰ ਜਾਂ ਹੋਰ ਬਹੁਤ ਸਾਰੇ ਗ੍ਰੇਟ ਪਲੇਅਰ ਹੋਏ ਨੇ, ਬ੍ਰਾਇਨ ਲਾਰਾ ਹੋ ਗਏ। ਤੁਹਾਡੇ ਆਈਡੀਅਲ ਪਲੇਅਰ ਕੌਣ ਨੇ ਕ੍ਰਿਕਟ ਦੇ ਵਿੱਚ?
ਮੇਰੇ ਹੈਗੇ ਨੇ ਉਸਮਾਨ ਖਵਾਜਾ ਤੇ ਯੁਵਰਾਜ ਸਿੰਘ।
ਅੱਛਾ, ਇਹ ਇਹ ਮੈਂ ਕਾਰਨ ਜਾਣ ਸਕਦਾ? ਉਸਮਾਨ ਖਵਾਜਾ ਤੇ ਯੁਵਰਾਜ ਸਿੰਘ ਕਿਉਂ ਆਈਡਲ ਲੱਗਦੇ ਨੇ? ਕਿਹੜੀ ਕਿਹੜੀ ਮਤਲਬ ਉਹਨਾਂ ਦੇ ਤੁਹਾਨੂੰ ਲੱਗਦਾ ਕਿ ਹਾਂ ਯਾਰ? ਜੀ।
ਉਸਮਾਨ ਖਵਾਜਾ ਹੈ ਕਿਉਂਕਿ ਜਿੱਦਾਂ ਉਹਨੂੰ ਆਸਟ੍ਰੇਲੀਅਨ ਟੀਮ ਚੋਂ ਡਰੋਪ ਕੀਤਾ ਗਿਆ ਸੀ ਤੇ ਫਿਰ ਉਹਨੇ ਜਿਹੜਾ ਆਪਣਾ ਹਾਰਡ ਵਰਕ ਤੇ ਰੈਜ਼ਿਲੀਅੰਸ ਦਿਖਾ ਕੇ ਵਾਪਸ ਟੀਮ 'ਚ ਆਇਆ ਤੇ ਹੁਣ ਵਰਲਡ ਦਾ ਹੁਣ ਬੈਸਟ ਬੈਟਸਮੈਨ ਹੈ ਫਿਰ ਤੋਂ, ਉਹ ਮੈਨੂੰ ਦੇਖ ਕੇ ਬਹੁਤ ਵਧੀਆ ਲੱਗਿਆ।
ਹੂੰ ਯੈਸ। ਹੂੰ ਹੂੰ
ਤੇ ਫਿਰ ਸਿੰਘ ਜਿੱਦਾਂ ਉਹ ਕ੍ਰਿਕਟ ਖੇਡਦੇ ਨੇ, ਉਹ ਵੀ ਉੱਦਾਂ ਹੀ ਮੈਨੂੰ ਖੇਡਣਾ ਪਸੰਦ ਆ, ਤਾਂ ਫਿਰ ਇਹੋ ਜਿਹੇ ਬੰਦੇ ਨੂੰ ਤਾਂ ਆਈਡਲਾਈਜ਼ ਕਰਨਾ ਚਾਹੀਦਾ।
ਹੂੰ ਠੀਕ ਹੈ।
ਬਿਲਕੁਲ। ਤੇ ਤੇ ਯੁਵਰਾਜ ਸਿੰਘ?
ਹਾਂਜੀ, ਉਹ ਤਾਂ ਮੈਂ ਕਹਿ ਤਾ।
ਹੂੰ ਮਤਲਬ ਕਿਹੜੀ, ਦੇਖੋ ਜਿਸ ਤਰੀਕੇ ਨਾਲ ਖੇਡੇ ਉਹ ਤਾਂ ਬਾਕਮਾਲ ਖੇਡੇ ਹੀ, ਬਹੁਤ ਸਾਰੇ ਉਹਨਾਂ ਨੇ ਮੈਚ ਜਿਤਾਏ, ਦੋ ਹਜ਼ਾਰ ਗਿਆਰਾਂ ਵਾਲਾ ਵਰਲਡ ਕੱਪ ਉਹਨਾਂ ਨੇ ਜਿਤਾਇਆ, ਤੇ ਉਹ ਉਸ ਵੇਲੇ ਦਾ ਟਾਈਮ ਸੀ ਜਦੋਂ ਉਹਨਾਂ ਦੀ ਬਾਡੀ ਦੇ ਅੰਦਰ ਕੈਂਸਰ ਸੀ, ਉਹਨਾਂ ਨੇ ਉਲਟੀਆਂ ਵੋਮਿਟ ਉਹ ਫੀਲਡ ਦੇ ਉੱਤੇ ਕਰ ਰਹੇ ਸੀ। ਇਹ ਚੀਜ਼ਾਂ ਸਾਰੀਆਂ ਉਹਨਾਂ ਦੀਆਂ ਤੁਹਾਨੂੰ ਉਹਨਾਂ ਦੇ ਆਈਡਲ ਬਣਾਉਣ ਤੱਕ ਲੈ ਗਈਆਂ ਕਿ ਹਾਂ ਯਾਰ ਕਮਾਲ ਦਾ ਪਲੇਅਰ ਹੈ ਯੁਵਰਾਜ।
ਹਾਂਜੀ ਹਾਂਜੀ ਪਲੇਅਰ ਦਾ ਰੈਜ਼ਿਲੀਅੰਸ ਤੇ ਉਹਦਾ ਉਹਨਾਂ ਦਾ ਕੈਰੈਕਟਰ ਹੀ ਦਿਖਾਉਂਦਾ ਵੈਸੇ ਕਿਹੋ ਜਿਹੇ Cricketer ਹੁੰਦੇ ਨੇ, ਤਾਂ ਫਿਰ ਉਹਦੇ 'ਚ ਹੀ ਤੁਹਾਨੂੰ ਦਿਸਦਾ ਵੀ ਕਿੰਨਾ ਟਰਾਈ ਹਾਰਡ।
ਹਾਂ।
ਬਿਲਕੁਲ।
ਅੱਛਾ, ਯੁਵਰਾਜ ਦਾ ਇੱਕ ਓਵਰ ਦੇ ਵਿੱਚ ਛੇ ਛੱਕੇ ਮਾਰਨ ਦਾ ਜਿਹੜਾ ਰਿਕਾਰਡ ਸੀ, ਉਹ ਵੀ ਤੁਹਾਡੀ ਨਜ਼ਰ ਦੇ ਵਿੱਚ ਹੈ ਕਿ ਯਾਰ ਹਾਂ, ਯੁਵਰਾਜ ਨੇ ਮਾਰੇ ਸੀ, ਮੇਰਾ ਆਈਡੀਅਲ ਆ, ਮੈਂ ਵੀ ਮਾਰਨੇ ਆ, ਉਹ ਤੋੜ ਦੇਣਾ ਰਿਕਾਰਡ?
ਰਿਕਾਰਡ ਰਿਕਾਰਡਸ ਬਾਰੇ ਤਾਂ ਮੈਂ ਵੈਸੇ ਅਗੇਨ ਜ਼ਿਆਦਾ ਸੋਚਦਾ ਨਹੀਂ। ਮੇਰਾ ਤਾਂ ਮੇਰਾ ਤਾਂ ਅੱਜ ਕੱਲ੍ਹ ਬਹੁਤ ਮਾਈਂਡਸੈਟ ਹੈਗਾ ਵੀ ਐਵਰੀ ਡੇ ਦਿਨ ਬਾਏ ਦਿਨ ਜੀਣਾ, ਤੇ ਫਿਰ ਹੌਲੀ ਹੌਲੀ ਜੀਵਾਂਗੇ, ਵਧੀਆ ਰਹੂਗਾ।
ਹਾਂ। ਹੂੰ।
ਜ਼ਿਆਦਾ ਜ਼ਿਆਦਾ ਫਿਊਚਰ 'ਚ ਜ਼ਿਆਦਾ ਜੀਓਗੇ ਵਧੀਆ ਨਹੀਂ ਹੁੰਦਾ, ਤਾਂ ਫਿਰ ਮੇਰਾ ਤਾਂ ਇਹੀ ਮਾਈਂਡਸੈਟ ਹੈ ਅੱਜ।
ਹੂੰ।
ਹਾਂ, ਮਤਲਬ ਜ਼ਿਆਦਾ ਪ੍ਰੈਜ਼ੈਂਟ 'ਚ ਰਹਿੰਦੇ ਹੋ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਥੋੜ੍ਹੀ ਜਿਹੀ ਗੱਲ ਪੰਜਾਬ ਬਾਰੇ ਵੀ ਗੱਲ ਕਰ ਲੈਂਦੇ ਹਾਂ। ਪੰਜਾਬ ਆਉਂਦੇ ਰਹਿੰਦੇ ਹੋ ਤੁਸੀਂ ਜਾ ਕੇ? ਕਿਉਂਕਿ ਚੰਡੀਗੜ੍ਹ ਦੇ ਨਾਲ ਤੁਹਾਡਾ ਤੁਹਾਡੀ ਫੈਮਿਲੀ ਸੰਬੰਧ ਰੱਖਦੀ ਆ। ਪੰਜਾਬ ਆਉਂਦੇ ਜਾਂਦੇ ਰਹਿੰਦੇ ਹੋ? ਚੰਡੀਗੜ੍ਹ ਕਦੋਂ ਕੁ ਆਏ ਸੀ ਤੁਸੀਂ?
ਮੈਂ ਆਇਆ ਸੀ ਦੋ ਕੁ ਸਾਲ ਪਹਿਲਾਂ। ਮੈਂ ਮੈਨੂੰ ਮੈਨੂੰ ਲੱਗਦਾ ਮੈਂ ਪਿਛਲੇ ਪੰਦਰਾਂ ਸਾਲਾਂ 'ਚ ਮੈਂ ਦੋ ਵਾਰੀ ਆਇਆ, ਤਾਂ ਫਿਰ ਮੈਂ ਜ਼ਿਆਦਾ ਤਾਂ ਆਉਂਦਾ ਜਾਂਦਾ ਰਹਿੰਦਾ ਨਹੀਂ, ਪਰ ਮੇਰੀ ਫੈਮਿਲੀ ਬਹੁਤ ਆਉਂਦੇ ਨੇ ਕਿਉਂਕਿ ਮੇਰਾ ਇੱਥੇ ਕ੍ਰਿਕਟ ਸੀਜ਼ਨ ਹੁੰਦਾ, ਤਾਂ ਫਿਰ ਮੈਂ ਇੱਥੇ ਜਾਣ ਤੋਂ ਰਿਹਾ।
ਅੱਛਾ। ਹਾਂ। ਠੀਕ ਹੈ।
ਪਰ ਮੰਮੀ ਪਾਪਾ, ਮੇਰੇ ਮਾਸੀ ਹੁਣੀ ਗਏ ਹੋਏ ਨੇ ਹਲੇ, ਤੇ ਮੰਮੀ ਪਾਪਾ ਜਾਣਗੇ ਦਿਸ ਇਸ ਸਾਲ ਜਾਂ ਅਰਲੀ ਨੈਕਸਟ ਈਅਰ ਜਾਣਗੇ।
ਹੂੰ। ਹਾਂ।
ਅੱਛਾ ਅੱਛਾ, ਜਦੋਂ ਤੁਸੀਂ ਕਿੰਨੇ ਸਾਲ ਦੇ ਸੀ ਜਦੋਂ ਫਸਟ ਟਾਈਮ ਇੰਡੀਆ ਪੰਜਾਬ ਆਏ ਸੀ ਤੁਸੀਂ, ਯਾਦ ਆ ਤੁਹਾਨੂੰ?
ਨਾ, ਮੈਂ ਦਸ ਸਾਲਾਂ ਦਾ ਹੋਣਾ।
ਅੱਛਾ, ਤੇ ਉਹ ਤਾਂ ਉਦੋਂ ਤੱਕ ਤਾਂ ਦਸ ਸਾਲ ਤੱਕ ਤਾਂ ਤੁਸੀਂ ਆਪਣੇ ਪੇਰੈਂਟਸ ਤੋਂ ਸੁਣਿਆ ਪੰਜਾਬ ਬਾਰੇ, ਇੰਡੀਆ ਬਾਰੇ, ਜਾਂ ਵੱਧ ਤੋਂ ਵੱਧ ਤੁਸੀਂ ਵੀਡੀਓਜ਼ ਦੇਖ ਲਈਆਂ ਹੋਣੀਆਂ ਕਿ ਯਾਰ ਹਾਂ ਇਸ ਤਰੀਕੇ ਦਾ ਪੰਜਾਬ ਆ, ਆਹ ਇੰਡੀਆ, ਆਹ ਚੰਡੀਗੜ੍ਹ ਹੈ। ਪਰ ਜਦੋਂ ਤੁਸੀਂ ਫਿਜ਼ੀਕਲੀ ਇੱਥੇ ਆਏ ਤੇ ਉਹ ਉਦੋਂ ਕੀ ਤੁਹਾਡੇ ਮਨ ਦੇ ਵਿੱਚ ਆਇਆ ਕਿ ਯਾਰ ਤੁਹਾਨੂੰ ਕਿੱਦਾਂ ਦਾ ਮਤਲਬ ਫੀਲ ਕੀ ਹੋਇਆ ਸੀ ਤੁਹਾਡੇ ਦਿਲ ਦੇ ਵਿੱਚ? ਇੱਕ ਕਹਿੰਦੇ ਆ ਨਾ ਕਿ ਜਿੱਥੋਂ ਪਰਿਵਾਰ ਦੀਆਂ ਜੜ੍ਹਾਂ ਹੁੰਦੀਆਂ, ਜੇ ਉੱਥੋਂ ਬੱਚਾ ਵਾਪਸ ਆਉਂਦਾ ਆ ਤਾਂ ਉਹਨੂੰ ਕੁਝ ਫੀਲ ਹੁੰਦਾ। ਤੁਹਾਨੂੰ ਵੀ ਕੁਝ ਟੱਚੀ ਫੀਲ ਹੋਇਆ ਸੀ ਉਦੋਂ ਵਾਪਸ ਇੱਥੇ ਆ ਕੇ?
ਜ਼ਿਆਦਾ ਕੁਛ ਤਾਂ ਨਹੀਂ, ਸੱਚੀ ਕਹਾਂ ਦਸ ਦਸ ਸਾਲ ਵਾਲੇ ਮੁੰਡੇ ਨੂੰ ਫਿਰ ਤੁਸੀਂ ਪੁੱਛੋਗੇ ਇਹੋ ਜਿਹੀ ਚੀਜ਼, ਉਹਨੂੰ ਤਾਂ ਵੈਸੇ ਜ਼ਿਆਦਾ ਕੁਛ ਪਤਾ ਹੁੰਦਾ।
ਹਾਂ। ਹਾਂ।
ਪਰ ਜਦ ਵੀਡੀਓ ਤੇ ਇਹੋ ਜਿਹੀਆਂ ਚੀਜ਼ਾਂ ਦੇਖਦੀਆਂ ਨੇ ਪੰਜਾਬ ਬਾਰੇ, ਤਾਂ ਫਿਰ ਫੀਲ ਤਾਂ ਹੁੰਦਾ ਥੋੜ੍ਹਾ ਜਿਹਾ।
ਹਾਂ।
ਹਾਂ। ਅੱਛਾ, ਜੇ ਫੂਡ ਬਾਰੇ ਗੱਲ ਕਰਾਂ ਤਾਂ ਪੰਜਾਬੀਆਂ ਦਾ ਫੂਡ ਤਾਂ ਬਹੁਤ ਮਸ਼ਹੂਰ ਹੈ। ਪੰਜਾਬੀ ਫੂਡ ਲਾਈਕ ਕਰਦੇ ਹੋ ਘਰ ਦੇ ਵਿੱਚ, ਬਾਹਰ ਬਾਹਰ ਜ਼ਿਆਦਾ ਫੂਡ ਕਿਹਨੂੰ ਤਵੱਜੋ ਦਿੰਦੇ ਹੋ? ਤੁਹਾਡੀ ਆਪਣੀ ਗੇਮ ਵੀ ਉਹਦੇ ਨਾਲ ਠੀਕ ਰਹੇ, ਵੈਜੀਟੇਰੀਅਨ ਜਾਂ ਨਾਨ ਵੈਜੀਟੇਰੀਅਨ, ਇਸ ਤਰੀਕੇ ਨਾਲ ਕਿਹੜਾ ਫੂਡ ਤੁਹਾਨੂੰ?
ਉਹ ਤਾਂ ਸੱਚੀ ਕਹਾਂ ਮੈਂ ਤਾਂ ਸਭ ਕੁਝ ਖਿੱਚ ਦਿੰਦਾ, ਪਰ ਮੈਨੂੰ ਪੰਜਾਬੀ ਫੂਡ ਤਾਂ ਮੈਨੂੰ ਬਹੁਤ ਵਧੀਆ ਲੱਗਦਾ।
ਅੱਛਾ।
ਓਕੇ, ਲਾਈਕ ਉਹਦੇ ਵਿੱਚ ਕੁਛ ਇੱਕ ਸਾਡਾ ਜਿਵੇਂ ਹੁੰਦਾ ਵੀ ਸਾਗ ਤੇ ਮੱਕੀ ਦੀ ਰੋਟੀ ਸਾਡੀ ਬਹੁਤ ਫੇਵਰਟ ਹੁੰਦੀ ਆ ਸਰਦੀਆਂ 'ਚ, ਹੈ ਇੱਦਾਂ ਦਾ ਤੁਹਾਡਾ ਵੀ ਫੇਵਰਟ ਹੋ?
ਹਾਂ, ਸਾਗ ਨਹੀਂ ਪਸੰਦ?
ਸਾਗ ਮੈਨੂੰ ਤਾਂ ਪਸੰਦ ਹੈ ਨਹੀਂ। ਨਾ।
ਅੱਛਾ, ਠੀਕ ਹੈ। ਅੱਛਾ, ਹੋਰ ਤੁਹਾਨੂੰ ਕੀ ਕੀ ਲੱਗਦਾ, ਕਿਹੜੀ ਗੱਲ ਚੰਗੀ ਲੱਗਦੀ ਹੈ? ਫਿਰ ਆਪਾਂ ਸਮਾਪਤੀ ਵੱਲ ਕਰਾਂਗੇ, ਤੁਸੀਂ ਵੀ ਜਾਣਾ ਹੋਣਾ। ਪੰਜਾਬੀਆਂ ਦੀ ਕਿਹੜੀ ਗੱਲ ਤੁਹਾਨੂੰ ਜ਼ਿਆਦਾ ਵਧੀਆ ਲੱਗਦੀ ਹੈ?
ਪੰਜਾਬੀਆਂ ਦਾ ਖਾਣਾ ਤਾਂ ਵੈਸੇ ਵਧੀਆ ਹੁੰਦਾ ਹੈ। ਅਹ ਸਾਡੀ ਜਿਹੜੀ ਕਲ ਸਾਡਾ ਜਿਹੜਾ ਕਲਚਰ ਹੁੰਦਾ ਉਹ ਵੀ ਬਹੁਤ ਵਧੀਆ ਹੁੰਦਾ।
ਹਾਂ।
ਆਪਾਂ ਸਾਰੇ ਮਿਲ ਜੁਲ ਕੇ ਅਹ ਸਾਡਾ ਜਿਹੜੇ
ਹੂੰ।
ਠੀਕ ਹੈ, ਮੇਲ ਮਿਲਾਪ, ਸੱਭਿਆਚਾਰ। ਅੱਛਾ, ਪੰਜਾਬੀ ਵੈਡਿੰਗ ਤੁਹਾਨੂੰ ਬਹੁਤ ਅੱਛੀ ਲੱਗਦੀ ਹੈ।
ਬਹੁਤ ਵਧੀਆ।
ਤੁਹਾਡੇ ਆਪਣੇ ਜਿਹੜੇ ਕ੍ਰਿਕਟਰ ਦੋਸਤ ਨੇ, ਤੁਹਾਡੀ ਟੀਮ 'ਚ ਖੇਡਦੇ ਨੇ, ਉਹਨਾਂ ਨੂੰ ਦਿਖਾਇਆ ਕੋਈ ਪੰਜਾਬੀ ਵੈਡਿੰਗ ਉੱਥੇ ਆਸਟ੍ਰੇਲੀਆ 'ਚ?
ਨਾ ਨਾ ਨਾ, ਹਾਲੇ ਤਾਂ ਨਹੀਂ।
ਅੱਛਾ, ਹਜੇ ਸਬੱਬ ਨਹੀਂ ਬਣਿਆ ਹਜੇ।
ਵਿਆਹ ਤੇ ਕੋਈ ਗਿਆ।
ਹਾਂ।
ਹਾਂਜੀ, ਮੈਂ ਤਾਂ
ਅੱਛਾ, ਐਜ਼ ਪ੍ਰੈਜ਼ੈਂਟ ਡੇ ਦੀ ਜਿਹੜੀ, ਓਕੇ, ਪ੍ਰੈਜ਼ੈਂਟ ਡੇ ਦੀ ਹਰਜਸ ਜਿਹੜੀ ਕ੍ਰਿਕਟ ਆ, ਉਹਦੇ 'ਚ ਤੁਸੀਂ ਕਿਹੜੇ ਬੋਲਰ ਨੂੰ ਫੇਸ ਕਰਨਾ ਪਸੰਦ ਕਰਦੇ ਹੋ ਜਾਂ ਚਾਹੁੰਦੇ ਹੋ ਤੁਸੀਂ ਕਿ ਹਾਂ ਯਾਰ, ਜਦੋਂ ਮੈਂ ਆਸਟ੍ਰੇਲੀਆ ਲਈ ਖੇਡ ਰਿਹਾ ਹੋਵਾਂ, ਮੈਂ ਬੈਟਿੰਗ ਕਰ ਰਿਹਾ ਹੋਵਾਂ ਤੇ ਆਹ ਬੰਦੇ ਨੂੰ ਮੈਂ ਫੇਸ ਕਰਨਾ, ਤੇ ਜਿੱਦਾਂ ਕਹਿ ਦਿੰਦੇ ਹਾਂ ਆਪਾਂ ਆਪਣੀ ਇਹਦੇ 'ਚ ਕਿ ਮੈਂ ਇਹਨੂੰ ਚੌਕੇ ਛੱਕੇ ਮਾਰਨੇ ਆ, ਕਿਹੜਾ ਤੁਹਾਨੂੰ ਲੱਗਦਾ ਕਿ ਬੋਲਰ ਐਸਾ ਆ ਜਿਹਨੂੰ ਤੁਸੀਂ ਫੇਸ ਕਰਨਾ ਚਾਹੁੰਦੇ ਹੋ ਕਿ ਆ ਜਾ ਯਾਰ?
ਮੈਨੂੰ ਤਾਂ ਵੈਸੇ ਕੋਈ ਜ਼ਿਆਦਾ ਫ਼ਰਕ ਪੈਂਦਾ ਨਹੀਂ। ਬੈਟਸਮੈਨ ਦਾ ਵੈਸੇ ਜਿਹੜਾ ਮੁਕਾਬਲਾ ਹੁੰਦਾ ਉਹ ਬਾਲ ਬਾਲ ਦੇ ਖਿਲਾਫ ਹੁੰਦਾ, ਬੋਲਰ ਦੇ ਖਿਲਾਫ ਨਹੀਂ।
ਅੱਛਾ।
ਹਾਂ, ਔਰ ਪੇਸ ਔਰ ਸਪਿਨਰ ਜਾਂ ਕਿਸੇ ਵੀ ਇਸ ਤਰੀਕੇ ਦੀ ਬਾਲ ਤੋਂ ਕੋਈ ਪਰਵਾਹ ਨਹੀਂ ਤੁਹਾਨੂੰ ਕਦੇ ਵੀ?
ਕਦੇ ਨਹੀਂ। ਮੈਨੂੰ ਸਪਿਨਰ ਮੈਨੂੰ ਵਧੀਆ ਲੱਗਦੇ ਨੇ ਫੇਸ ਕਰਨ ਲਈ, ਪਰ ਪੇਸ ਬੋਲਰ ਵੀ ਆ ਜਾਏ ਮੈਨੂੰ ਕੋਈ ਕੋਈ ਪ੍ਰੋਬਲਮ ਨਹੀਂ।
ਅੱਛਾ।
ਓਕੇ, ਠੀਕ ਹੈ ਹਰਜਸ, ਤੁਸੀਂ ਸਮਾਂ ਦਿੱਤਾ ਸਾਨੂੰ, ਬਹੁਤ ਸਾਰੀਆਂ ਤੁਸੀਂ ਗੱਲਾਂ ਕੀਤੀਆਂ ਨੇ ਤੇ ਜਿਸ ਤਰੀਕੇ ਦੇ ਨਾਲ ਤੁਹਾਡੀ ਉਹ ਪਾਰੀ ਤਿੰਨ ਸੌ ਚੌਦਾਂ ਰਨਾਂ ਦੀ, ਪੈਂਤੀ ਛੱਕੇ ਤੁਸੀਂ ਮਾਰੇ, ਉਹ ਕਿਸੇ ਨੂੰ ਭੁੱਲਣੀ ਨਹੀਂ। ਤੁਹਾਨੂੰ ਤਾਂ ਕੀ ਭੁੱਲਣੀ ਆ, ਜਿਸ ਨੇ ਵੀ ਉਹ ਮੈਚ ਦੇਖਿਆ ਜਾਂ ਜਿਸ ਨੇ ਵੀ ਉਸ ਚੀਜ਼ ਬਾਰੇ ਸੁਣਿਆ ਉਹ ਨਹੀਂ ਭੁੱਲਦਾ। ਇੱਕ ਸੌ ਚੌਦਾਂ ਇਕਤਾਲੀ ਬਾਲਾਂ ਦੇ ਵਿੱਚ ਤਿੰਨ ਸੌ ਚੌਦਾਂ ਸਕੋਰ ਬਣਾਉਣੇ ਵਾਕਈ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਤੇ ਇਹੀ ਕਾਰਨ ਹੈ ਕਿ ਅੱਜ ਪੂਰੀ ਦੁਨੀਆ ਹਰਜਸ ਨੂੰ ਜਾਣਦੀ ਹੈ, ਹਰਜਸ ਬਾਰੇ ਸਰਚਾਂ ਹੋ ਰਹੀਆਂ ਨੇ ਤੇ ਸਾਨੂੰ ਵੀ ਮਾਣ ਹੈ ਕਿ ਬੇਸ਼ੱਕ ਇਸ ਵੇਲੇ ਹਰਜਸ ਆਸਟ੍ਰੇਲੀਆ ਦਾ ਹਿੱਸਾ, ਆਸਟ੍ਰੇਲੀਅਨ ਸਿਟੀਜ਼ਨ ਆ, ਪਰ ਉਸ ਦੀਆਂ ਜੜ੍ਹਾਂ ਪੰਜਾਬ ਦੇ ਨਾਲ ਨੇ, ਇੰਡੀਆ ਦੇ ਨਾਲ ਨੇ। ਸੋ ਅਸੀਂ ਇਹੀ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਤੁਸੀਂ ਖੇਡੋ ਤੇ ਬੁਲੰਦੀਆਂ ਨੂੰ ਛੂਹੋ, ਤੁਹਾਡੇ ਸੁਪਨੇ ਪੂਰੇ ਹੋਣ। ਬਹੁਤ ਬਹੁਤ ਧੰਨਵਾਦ ਹਰਜਸ ਸਮਾਂ ਦੇਣ ਦੇ ਲਈ ਤੇ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਤੁਹਾਨੂੰ ਵੀ ਤੇ ਤੁਹਾਡੇ ਪਰਿਵਾਰ ਨੂੰ ਵੀ।
Thank you, ਤੁਹਾਨੂੰ ਵੀ ਸੇਮ।
ਜੀ। Okay Harjas, thank you, thank you, thank you so much.
Bye bye, thank you.
Thank you, thank you brother.